ਫਗਵਾੜਾ ਸ਼ਹਿਰ ਚੋਰਾਂ ਦਾ ਗੜ੍ਹ ਬਣਦਾ ਜਾ ਰਿਹਾ ਹੈ, ਜਿੱਥੇ ਚੋਰਾਂ ਦੇ ਵੱਲੋਂ ਬੀਤੀ ਰਾਤ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਚੋਰਾਂ ਦੇ ਵੱਲੋਂ ਇੱਕ ਨਹੀਂ, ਦੋ ਨਹੀਂ, ਸਗੋਂ ਇਕੱਠੀਆਂ ਪੰਜ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ। ਇਹ ਦੱਸ ਦਈਏ ਕਿ Punjab ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਚੋਣ ਜਾਬਤਾ ਲੱਗਿਆ ਹੋਇਆ ਹੈ, ਉੱਥੇ ਹੀ ਸ਼ਹਿਰਾਂ ਦੇ ਅੰਦਰ ਪੁਲਿਸ ਅਧਿਕਾਰੀ 24 ਘੰਟੇ ਤਾਇਨਾਤ ਰਹਿਣ ਦੀ ਗੱਲ ਆਖ ਰਹੇ ਨੇ, ਪਰ ਇਹਨਾਂ ਚੋਰੀਆਂ ਨੂੰ ਹੁੰਦੇ ਹੋਏ ਦੇਖਦੇ ਐਂ ਲੱਗਦਾ ਹੈ ਕਿ ਪੁਲਿਸ ਦੇ ਦਾਅਵੇ ਖੋਖਲੇ ਸਾਬਿਤ ਹੋ ਰਹੇ ਨੇ। ਉਧਰ ਲੋਕਾਂ ਦੇ ਵਿੱਚ ਇਹ ਮਾਮਲੇ ਨੂੰ ਲੈ ਕੇ ਦਹਿਸ਼ਤ ਵਾਲਾ ਮਾਹੌਲ ਬਣਿਆ ਹੋਇਆ ਹੈ। ਦੱਸ ਦਈਏ ਕਿ ਬੀਤੀ ਰਾਤ ਚੋਰਾਂ ਦੇ ਵੱਲੋਂ ਪੰਜ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ। ਸ਼ਟਰ ਤੋੜ ਕੇ ਹਜ਼ਾਰਾਂ ਰੁਪਏ ਦੀ ਨਕਦੀ ਤੇ ਕੀਮਤੀ ਸਮਾਨ ਲੈ ਕੇ ਚੋਰ ਫਰਾਰ ਹੋ ਗਏ ਨੇ। ਇਸ ਮਾਮਲੇ ਤੇ ਜਦ ਦੁਕਾਨਦਾਰਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਇਹ ਸਾਰੀ ਘਟਨਾ ਦੇ ਬਾਰੇ ਜਾਣਕਾਰੀ ਦਿੱਤੀ ਤੇ ਨਾਲ ਹੀ ਇਨਸਾਫ ਦੀ ਮੰਗ ਕੀਤੀ ਹੈ।
ਸਾਡੀ ਇਹ ਜਿਹੜੀ ਮਾਰਕੀਟ ਆ ਜੀ, GRD college ITI ਦੀ ਮਾਰਕੀਟ ਆ। ਅਸੀਂ ਸਾਰੇ ਦੁਕਾਨਦਾਰ ਭਰਾ ਇਸ ਮਾਰਕੀਟ ਦੇ ਵਿੱਚ ਕੰਮ ਕਰਦੇ ਆ ਤੇ ਰਾਤ ਸਾਡੇ ਭਾਈ ਸਾਹਿਬ ਦੀ ਨਾਲ ਦੀ ਦੁਕਾਨ ਦੇ ਉੱਤੇ HS mobile ਦੇ ਉੱਪਰ ਚੋਰੀ ਹੋ ਗਈ। ਤੇ ਅਸੀਂ ਹੁਣ ਜਦੋਂ CCTV ਕੈਮਰੇ ਦੇਖਿਆ ਤਾਂ ਦੇਖਿਆ ਕਿ ਚੱਲਦੇ ਰੋਡ ਦੇ ਉੱਤੇ ਦੋ ਤਿੰਨ ਬੰਦਿਆਂ ਨੇ ਇਹ ਸ਼ਟਰ ਪੱਟਿਆ ਆ, ਪੱਟ ਕੇ ਇਹਨਾਂ ਦਾ ਲੱਖਾਂ ਰੁਪਏ ਦਾ ਸਮਾਨ ਚੋਰੀ ਹੋਇਆ ਆ। ਤੇ ਅਸੀਂ ਸਾਰੇ ਦੁਕਾਨਦਾਰ ਭਰਾ ਪ੍ਰਸ਼ਾਸਨ ਕੋਲੋਂ ਇਹ ਮੰਗ ਕਰਦੇ ਹਾਂ ਕਿ ਸਾਡੀਆਂ ਦੁਕਾਨਾਂ ਜਿਹੜੀਆਂ ਆ ਮੇਨ ਰੋਡ ਦੇ ਉੱਤੇ ਆ, ਸਾਰਾ ਰੋਡ ਇਹ ਰਾਤ ਚੱਲਦਾ ਰਹਿੰਦਾ ਆ। ਤੇ ਪ੍ਰਸ਼ਾਸਨ ਨੂੰ ਕੋਲੋਂ ਅਸੀਂ ਬੇਨਤੀ ਕਰਦੇ ਹਾਂ ਕਿ ਰਾਤ ਨੂੰ ਇੱਥੇ ਇੱਕ ਟੀਮ ਦੀ ਡਿਊਟੀ ਲਾਈ ਜਾਵੇ ਜਿਹੜੀ 2-3 ਘੰਟੇ ਬਾਅਦ ਗਸ਼ਤ ਕਰਦੀ ਰਹੇ, ਕਿਉਂਕਿ ਚੱਲਦੇ ਰੋਡ ਦੇ ਉੱਤੋਂ ਜੇ ਦੁਕਾਨ ਸੇਫ ਨਹੀਂ ਹੈਗੀ ਤਾਂ ਅੰਦਰ ਗਲੀਆਂ ਦੇ ਵਿੱਚ ਦੁਕਾਨ ਕੀ ਸੇਫ ਰਹਿ ਜਾਏਗੀ। ਪ੍ਰਸ਼ਾਸਨ ਕੋਲੋਂ ਇਹ ਮੰਗ ਆ ਕਿ ਇੱਥੇ ਇੱਕ ਅੱਧੇ ਬੰਦੇ ਦੀ ਡਿਊਟੀ ਲਾਈ ਜਾਵੇ ਤਾਂ ਕਿ ਸਾਰੇ ਰੋਡ ਦੇ ਉੱਪਰ ਇਹ ਘੁੰਮਣ, ਤਾਂ ਕਿ ਦੁਕਾਨਾਂ ਦੀ ਜਿਹੜੀ ਆ ਸਾਡੀ ਸੇਫਟੀ ਬਣੀ ਰਹੇ।
ਸਰ, ਮਾਰਕੀਟ ਦੇ ਵਿੱਚ ਕੋਈ ਚੌਂਕੀਦਾਰ ਦਾ ਕੋਈ ਅਵੇਲੇਬਲ ਹੋਵੇ? ਕੀਤਾ?
ਚੌਂਕੀਦਾਰ ਇੱਕ ਦੋ ਵਾਰੀ ਰੱਖੇ ਸੀ ਜੀ, ਪਰ ਚੌਂਕੀਦਾਰ ਰਾਤ ਨੂੰ ਇੱਥੇ ਰਹਿੰਦੇ ਨਹੀਂ ਹੈਗੇ ਤੇ ਕੰਮ ਛੱਡ ਕੇ ਚੱਲ ਜਾਂਦੇ। ਪਹਿਲਾਂ ਅੱਜ ਤੋਂ ਕਾਫੀ ਸਾਲ ਪਹਿਲਾਂ ਅਸੀਂ ਇੱਕ ਦੋ ਚੌਂਕੀਦਾਰ ਰੱਖੇ ਸੀ, ਲੇਕਿਨ ਉਹ ਟਿਕੇ ਨਹੀਂ, ਚਲੇ ਗਏ ਸੀ।
ਸਰ, ਇਸ ਮਾਰਕੀਟ ਦੇ ਵਿੱਚ 2 ਸਾਲ ਪਹਿਲੋਂ ਵੀ ਚੋਰੀਆਂ ਹੋਈਆਂ ਸੀਗੀਆਂ।
ਮੇਰੀ ਦੁਕਾਨ ਤੇ ਬਿਲਕੁਲ ਨਾਲ ਦੀ ਦੁਕਾਨ ਤੇ ਚੋਰੀ ਹੋਈ ਸੀ ਜੀ, ਲੇਕਿਨ ਉਹਦਾ ਵੀ ਕੋਈ ਸੁਰਾਗ ਨਹੀਂ ਪਤਾ ਲੱਗਾ। ਤੇ ਅਸੀਂ ਇਹੀ ਮੰਗ ਕਰਦੇ ਹਾਂ ਕਿ ਇੱਕ PCR team ਦੀ ਇੱਥੇ ਡਿਊਟੀ ਲਾਈ ਜਾਵੇ ਕਿ ਜਿਹੜੀ ਰਾਤ ਨੂੰ ਥੋੜ੍ਹੀ ਥੋੜ੍ਹੀ ਦੇਰ ਬਾਅਦ ਇੱਥੇ ਗਸ਼ਤ ਕਰਦੀ ਰਹੇ, ਤਾਂ ਕਿ ਦੁਕਾਨਾਂ ਦੀ ਸੇਫਟੀ ਜਿਹੜੀ ਆ ਉਹ ਬਣੀ ਰਹੇ।
ਇਹ ਮਾਮਲਾ ਸਾਨੂੰ 4 ਵਜੇ ਫੋਨ ਆਇਆ ਉੱਪਲ ਸਾਹਿਬ ਦਾ ਵੀ ਇੱਦਾਂ ਕਰਕੇ ਤੁਸੀਂ ਨਾ ਕਿ ਤੁਹਾਡੀ ਦੁਕਾਨਾਂ ਦੇ ਚਾਰ ਦੁਕਾਨਾਂ ਦੇ ਮਤਲਬ ਸ਼ਟਰ ਟੁੱਟੇ ਆ, ਤੁਸੀਂ ਆ ਜਾਓ ਦੁਕਾਨ 'ਤੇ। ਦੁਕਾਨ 'ਤੇ ਆ ਕੇ ਦੇਖਿਆ ਤਾਂ ਤੁਹਾਡੇ ਸਾਹਮਣੇ ਆ।
ਅਤੇ ਕਿੰਨਾ ਕੁ ਨੁਕਸਾਨ ਹੋ ਗਿਆ ਸਰ?
ਨੁਕਸਾਨ ਇਹ ਤਾਂ ਦੇਖ ਕੇ ਪਤਾ ਲੱਗਣਾ ਹੈਗਾ, ਹਜੇ ਤਾਂ।
ਕੋਈ ਕੈਸ਼ ਵਗੈਰਾ ਵੀ ਲੱਗਦਾ?
ਕੈਸ਼ ਨਹੀਂ,
ਅਤੇ ਗੱਲਿਆਂ ਦੇ ਵਿੱਚ ਕੋਈ ਪੈਸਾ ਹੈ?
ਗੱਲੇ ਪੈਸੇ ਪੂਸੇ ਦਾ ਤੁਹਾਨੂੰ ਪਤਾ ਨਹੀਂ।
ਜਸ ਮੋਬਾਇਲ ਸ਼ੋਪ ਹੈ ਜੀ ਆਪਣੀ ਮੰਡੀ ਦੇ ਸਾਹਮਣੇ, ਦੁਕਾਨ ਨੰਬਰ 2 GRD college market ਦੇ ਵਿੱਚ। ਰਾਤੀ ਅਸੀਂ 8:40 45 ਦੇ ਕਰੀਬ ਦੁਕਾਨ ਵਧਾ ਕੇ ਗਏ ਹਾਂ ਅਤੇ ਉਸ ਤੋਂ ਬਾਅਦ ਸਵੇਰੇ 7:45 ਵਜੇ ਮੈਨੂੰ ਆਪਣੇ ਪੜੋਸੀ ਦਾ ਫੋਨ ਆਇਆ ਵੀ ਤੁਹਾਡਾ ਸ਼ਟਰ ਟੁੱਟਾ ਹੋਇਆ। ਜਦੋਂ ਆ ਕੇ ਦੇਖਿਆ ਤਾਂ ਸ਼ਟਰ ਦੀ ਬਹੁਤ ਬੁਰੀ ਹਾਲਤ ਸੀ, ਆਸੇ ਪਾਸੇ ਸਾਰੇ ਕੁਛ ਕੰਧਾਂ ਤੋੜੀਆਂ ਹੋਈਆਂ ਸੀ ਅਤੇ ਅੰਦਰੋਂ ਮੇਰਾ ਟੱਚ ਵਾਲੇ ਫੋਨ, ਬਟਨਾਂ ਵਾਲੇ ਫੋਨ, ਇੱਕ ਮੇਰੀ ਗੋਲਕ ਪਈ ਸੀ, ਉਹਦੇ ਵਿੱਚ ਮੈਂ ਰੱਬ ਦੇ ਨਾਂ 'ਤੇ ਕੁਛ ਕੱਢਦਾ ਹੁੰਦਾ ਸੀ, ਉਹ ਪੈਸੇ, ਗੱਲੇ ਦੇ ਪੈਸੇ, ਲੈਪਟੋਪ। ਬਾਕੀ ਹਜੇ ਦੇਖ ਰਹੇ ਹਾਂ ਹੋਰ ਕੀ ਕੀ ਸਮਾਨ ਦਾ।
ਟੋਟਲ ਸਰ ਨੁਕਸਾਨ ਕਿੰਨਾ ਕੁ ਹੋ ਗਿਆ ਆਪਣਾ?
ਟੋਟਲ ਨੁਕਸਾਨ 3-4 ਲੱਖ ਦੇ ਕਰੀਬ ਹੈਗਾ ਜੀ।
ਅਤੇ ਮਤਲਬ ਰਿਪੇਅਰ ਕਰਨ ਵਾਲੇ ਕੈਮਰੇ ਸੀ ਜਾਂ ਦੂਜੇ ਆਪਣੇ?
ਰਿਪੇਅਰ ਵਾਲੇ ਫੋਨ ਵੀ, 5-7 ਫੋਨ ਰਿਪੇਅਰ ਵਾਲੇ ਵੀ ਹਜੇ ਟਰੇਸ ਹੋਏ ਆ, ਹਜੇ ਟਰੇਸ ਕਰਦੇ ਪਏ ਆ ਹਜੇ।
ਹਾਂਜੀ।
ਜਿੱਦਾਂ ਘੱਟ ਤੋਂ ਘੱਟ ਅੰਦਰ ਜਿਹੜੇ ਰਿਪੇਅਰ ਵਾਲੇ 15 ਫੋਨ ਪਏ ਸੀ ਸਾਡੇ।
ਅਤੇ ਸਰ ਕੋਈ CCTV ਕੈਮਰੇ 'ਚ ਬੰਦੇ ਆਏ?
CCTV ਦੇ ਵਿੱਚ ਇੱਕ ਬੰਦਾ ਦਿਖ ਰਿਹਾ ਅੰਦਰ ਦਾ, ਬਾਹਰ ਦਾ ਕੁਛ ਟਰੇਸ ਨਹੀਂ ਹੋ ਰਿਹਾ ਬਾਹਰੋਂ ਕਿੱਦਾਂ। ਇੱਕ ਬੰਦਾ ਅੰਦਰ ਤਸੱਲੀ ਨਾਲ ਸਾਰੇ ਦਰਾਜ ਦਰੂਜ ਦੇਖ ਰਿਹਾ, ਖੋਲ੍ਹ ਲਿਆ ਚੰਗੀ ਤਰ੍ਹਾਂ, ਮਤਲਬ ਗੱਲੇ ਦਾ ਕੈਸ਼ ਵੀ ਲੈ ਗਏ, ਉਹਦੇ ਵਿੱਚ ਵੀ ਘੱਟੋ ਘੱਟ 8-10 ਹਜ਼ਾਰ ਰੁਪਇਆ ਪਿਆ ਸੀਗਾ। ਅਗਲੇ ਦਿਨ ਪੇਮੈਂਟ ਕਰਨੀ ਸੀ ਵਪਾਰੀ ਦੀ।
ਅਤੇ ਸਰ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਪੁਲਿਸ ਲਈ ਸਵੇਰੇ ਅਸੀਂ ਜਦੋਂ ਮੈਨੂੰ ਪਤਾ ਲੱਗਾ 7:45 ਵਜੇ ਆਉਂਦੇ ਹੀ ਅਸੀਂ 100 ਨੰਬਰ 'ਤੇ ਫੋਨ ਕਰਤਾ ਸੀ। ਉਸ ਤੋਂ ਬਾਅਦ ਅੱਧੇ ਘੰਟੇ ਬਾਅਦ ਫੋਨ ਫਿਰ ਵੀ ਕੀਤਾ, ਹਜੇ ਸ਼ਾਇਦ ਉਹਨਾਂ 'ਚ ਕੋਈ ਵੀ ਮੁਲਾਜ਼ਮ ਪਹੁੰਚਿਆ ਨਹੀਂ ਅਤੇ ਅਸੀਂ ਇਸ ਕਰਕੇ ਆਪਣਾ ਨੁਕਸਾਨ ਦੇਖਣ ਲਈ ਸ਼ਟਰ ਉੱਪਰ ਚੱਕ ਕੇ ਤਾਂ ਅੰਦਰਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਜਿੱਦਾਂ ਸਰ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ ਵਾ, ਅਤੇ ਕੀ ਪ੍ਰਸ਼ਾਸਨ ਕੋਲ ਆਪਾਂ ਮੰਗ ਰੱਖਦੇ ਹਾਂ?
ਪ੍ਰਸ਼ਾਸਨ ਨੂੰ ਇਹੀ ਕਹਿੰਦੇ ਵੀ ਸਾਰੇ ਸਰਕਾਰੀ ਮੁਲਾਜ਼ਮਾਂ ਨੂੰ ਦੁਕਾਨਦਾਰਾਂ ਦੇ ਟੈਕਸਾਂ ਨਾਲ ਸੈਲਰੀਆਂ ਮਿਲਦੀਆਂ, ਕਮ ਸੇ ਕਮ ਸਾਨੂੰ ਸੇਫਟੀ ਤਾਂ ਦਿੱਤੀ ਜਾਵੇ। ਅਸੀਂ ਤਾਂ ਟੈਕਸ ਗੌਰਮੈਂਟ ਨੂੰ ਇਸੇ ਕਰਕੇ ਦੇ ਰਹੇ ਹਾਂ ਵੀ ਸਾਨੂੰ ਸ਼ਹਿਰ ਦੇ ਵਿੱਚ ਸਿਵਲਾਈਜ਼ਡ ਪਰਸਨ ਵਾਂਗੂ ਰਹਿਣ ਦੀ ਸਹੂਲਤਾਂ ਮਿਲਣ, ਪਰ ਲੱਗਦਾ ਵੀ ਅਸੀਂ ਜਿਹੜਾ ਕਮਾ ਰਹੇ ਹਾਂ ਉਹ ਇੱਦਾਂ ਹੀ ਗਵਾ ਰਹੇ ਹਾਂ ਅਤੇ ਕਿਰਪਾ ਕਰਕੇ ਮਤਲਬ ਅੱਗੇ ਆਉਣ ਵਾਲੇ ਸਮੇਂ ਵਿੱਚ ਸਾਨੂੰ ਸੁਰੱਖਿਅਤ ਕੀਤਾ ਜਾਵੇ।
ਮਾਮਲਾ ਸਾਨੂੰ 4 ਵਜੇ ਫੋਨ ਆਇਆ ਬਾਜ਼ਾਰ 'ਚੋਂ ਵੀ ਦੁਕਾਨ 'ਤੇ ਚੋਰੀ ਹੋ ਗਈ ਹੈ। ਜਦੋਂ ਮੈਂ ਆਇਆ ਅਤੇ ਦੇਖਿਆ ਤਾਂ ਚਾਰ ਦੁਕਾਨਾਂ ਦੇ ਸ਼ਟਰ ਟੁੱਟੇ ਹੋਏ ਸੀਗੇ, ਚੱਕੇ ਹੋਏ ਸੀ ਜੈਕ ਜਿਹੇ ਨਾਲ। ਤਾਂ ਮੈਂ ਆ ਕੇ ਦੇਖਿਆ ਆਪਣੀ ਦੁਕਾਨ 'ਤੇ, ਪਹਿਲਾਂ ਮੈਂ ਬੱਤੀਆਂ ਬੁੱਤੀਆਂ ਜਗਾਈਆਂ ਤਾਂ ਮੇਰਾ ਗੱਲਾ ਚੱਕਿਆ ਹੋਇਆ ਸੀ, ਉਹਦੇ 'ਚ ਪੈਸੇ ਸੀਗੇ 5-6 ਹਜ਼ਾਰ ਰੁਪਏ ਦਾ।
ਕਿੰਨਾ ਕੁ ਨੁਕਸਾਨ ਹੋਇਆ?
ਦੋ ਕੈਮਰੇ ਲਾਹ ਕੇ ਲੈ ਗਏ।
ਹੂੰ
ਉੱਪਲ ਸਾਹਿਬ ਦਾ 4 ਕੁ ਵਜੇ ਫੋਨ ਆਇਆ ਵੀ ਕਹਿੰਦੇ ਸ਼ਟਰ ਸਾਰੇ ਚੱਕੇ ਹੋਏ ਆ।
ਹੂੰ
ਉਹ ਦੇਖਿਆ ਕਿ ਭਾਜੀ ਇੱਧਰਲਾ ਸ਼ਟਰ ਵੀ ਉੱਧਰ ਸਾਡਾ ਸਾਹਮਣੇ ਸ਼ੋਪ ਦਾ ਵੀ ਅਤੇ ਨਾਲ ਆਪਣੇ ਇੱਧਰ ਦੋ ਦੋ ਦੁਕਾਨਾਂ ਦਾ ਹੋਰ, ਚਾਰੇ ਸ਼ਟਰ ਭਾਜੀ ਉਹਨਾਂ ਨੇ ਚੱਕੇ ਹੋਏ ਸੀਗੇ ਅਤੇ ਬਾਕੀ ਸਾਡਾ ਉੱਪਰੋਂ ਲੈ ਗਏ ਭਾਜੀ ਕੈਸ਼, ਉੱਪਰ ਪਿਆ ਸੀਗਾ ਕੈਸ਼, ਪਰਚੀਆਂ ਪਈਆਂ ਸੀ ਭਾਜੀ 10,000 ਰੁਪਏ ਦੀਆਂ, 10,000 ਦਾ ਕੈਸ਼ ਪਿਆ ਸੀਗਾ ਅਤੇ ਉਹ ਲੈ ਗਏ ਭਾਜੀ।
ਹੂੰ। ਕਿੰਨਾ ਕੁ ਲੱਗਦਾ ਜੀ ਕੈਸ਼? ਹੂੰ।
ਬਾਕੀ ਦੇਖਦੇ ਹਾਂ ਰਿਕਾਰਡਿੰਗ ਕੈਮਰੇ ਦੀ ਭਾਜੀ, ਉਹ 'ਚ ਪਤਾ ਲੱਗਣਾ ਜੀ।
ਕੋਈ CCTV ਕੈਮਰੇ 'ਚ ਆਏ ਆ?
ਇੱਧਰਲਾ ਹਾਂਜੀ, CCTV ਕੈਮਰੇ 'ਚ ਆਏ ਹੋਏ, ਇੱਧਰਲਾ ਕੈਮਰਾ ਵੀ ਇੱਕ ਨਾਲ ਲੈ ਗਏ ਆਪਣਾ ਅਤੇ ਬਾਕੀ ਆਪਣੇ ਇੱਧਰ ਦੁਕਾਨ 'ਤੇ ਲੱਗੇ ਕੈਮਰੇ ਭਾਜੀ, ਉੱਧਰ ਦੇਖਦੇ ਹਾਂ ਹੁਣ।
ਹਾਂਜੀ।
ਅਤੇ ਪੁਲਿਸ ਕੰਪਲੇਂਟ ਕੀਤੀ ਸਰ?
ਹਾਂਜੀ ਭਾਅ ਜੀ, ਕੰਪਲੇਂਟ ਕੀਤੀ 4 ਵਜੇ।
ਪੁਲਿਸ ਆਈ?
ਪੁਲਿਸ ਆ ਗਈ ਸੀ ਭਾਅ ਜੀ ਟਾਈਮ ਨਾਲ ਹੀ।
ਉਧਰ ਜਦ ਪੁਲਿਸ ਅਧਿਕਾਰੀਆਂ ਦੇ ਨਾਲ ਇਸ ਬਾਰੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਜਲਦ ਹੀ ਇਸ ਮਾਮਲੇ ਨੂੰ ਸੁਲਝਾਇਆ ਜਾਵੇਗਾ ਤੇ ਦੋਸ਼ੀਆਂ ਨੂੰ ਜਲਦ ਕਾਬੂ ਕੀਤਾ ਜਾਵੇਗਾ।
ਸਾਨੂੰ ਸਵੇਰੇ ਮੈਸੇਜ ਗਿਆ ਸੀ ਕਿ ਇੱਥੇ ਸਿਨੇਮਾ ਰੋਡ 'ਤੇ ਕੋਈ ਇੱਕ ਦੋ ਦੁਕਾਨ ਦੇ ਸ਼ਟਰ ਟੁੱਟੇ ਸੀ। ਮੌਕੇ 'ਤੇ ਅਸੀਂ ਆਏ ਤੇ ਜਾ ਕੇ ਮੌਕਾ 'ਚ ਦੇਖਿਆ ਜੀ।
ਸਰ, ਨੁਕਸਾਨ ਵਗੈਰਾ ਹੈ ਕੋਈ ਕਿੰਨਾ ਕੁ?
ਬਾਕੀ ਹੁਣ ਚੈਕਿੰਗ ਕਰਕੇ, ਕੈਮਰੇ ਚੈੱਕ ਕਰਕੇ ਦੇਖਦੇ ਹਾਂ ਕੀ ਕਾਰਵਾਈ ਜਿਹੜੀ ਬਣਦੀ ਹੋਈ ਬਾਕੀ ਕਰਾਂਗੇ।
ਕੋਈ CCTV ਕੈਮਰੇ 'ਚ ਆਏ ਬੰਦੇ?
ਨਹੀਂ, ਅਜੇ ਕੈਮਰੇ ਚੈੱਕ ਨਹੀਂ ਕੀਤੇ, ਕੈਮਰੇ ਚੈੱਕ ਕਰਕੇ ਫਿਰ ਦੱਸਦੇ ਹਾਂ।